ਹਾਂਜੀ ਪਿਆਰੇ ਬੱਚਿਓ, ਅੱਜ ਆਪਾਂ ਪੜ੍ਹਾਂਗੇ ਗੁਣਨਖੰਡਾਂ ਕਰਨ ਕਿਵੇਂ ਕਰਦੇ ਨੇ ਗੁਣਨਖੰਡਾਂ ਬਾਰੇ। ਮੈਂ Amardeep Singh, ਟੀਚਰ ਦੁਬਾਰਾ ਸੀਗਾ। ਤੇ ਆਪਾਂ ਪਹਿਲਾਂ ਸਿੱਖਿਆ ਹੈਗਾ ਅਭਾਜ ਸੰਖਿਆ ਦੇ ਅਭਾਜ ਸੰਖਿਆ ਹੁੰਦੀਆਂ ਕਿਵੇਂ ਨੇ। ਜਿਹੜੇ ਅਭਾਜ ਸੰਖਿਆ ਨੇਗੀਆਂ, ਅਸਲ ਦੇ ਵਿੱਚ ਸੰਖਿਆ ਦੇ ਉਹ ਹੀ ਇੱਕ ਗੁਣਨਖੰਡ ਹੁੰਦੇ ਨੇ। ਜਿਹੜੀ ਅਭਾਜ ਸੰਖਿਆ ਹੈਗੀ, ਉਹ ਸੰਖਿਆ ਦੇ ਗੁਣਨਖੰਡ ਹੁੰਦੇ ਨੇਗੇ। ਹਾਂ, ਹੁਣ ਆਪਾਂ ਗੁਣਨਖੰਡ ਕਿਵੇਂ ਕਰਦੇ ਹਾਂ ਨਾ? ਇਹਦੇ ਵਿੱਚ ਆਪਣੇ ਕੋਲ ਦੋ ਵਿਧੀਆਂ ਨੇ। ਇੱਕ ਹੈਗੀ ਗੁਣਨਖੰਡ ਦਰਖਤ ਵਿਧੀ, ਗੁਣਨਖੰਡ ਦਰਖਤ ਵਿਧੀ, ਦੂਜੀ ਹੈਗੀ ਹੈ ਭਾਗ ਵਿਧੀ। ਪਹਿਲੀ ਹੈਗੀ ਹੈ ਗੁਣਨਖੰਡ ਦਰਖਤ ਵਿਧੀ। ਤਾਂ ਇਹਦੇ ਵਿੱਚ ਕੀ ਹੁੰਦਾ ਹੈਗਾ, ਜਿਵੇਂ ਆਪਣੇ ਕੋਲ ਹੈਗਾ 48, ਇਹਦੇ ਵਿੱਚੋਂ ਆਪਣਾ ਜਦੋਂ ਇਹਦੇ ਵਿੱਚ ਅਭਾਜ ਸੰਖਿਆ ਦੇ ਵਿੱਚ 2 ਹੈ ਨਾ ਜੀ, ਇਹ ਦੋ ਅਭਾਜ ਸੰਖਿਆ ਦੇ ਵੰਡੀ ਜਾਊਗੀ। ਤਾਂ ਆਪਾਂ ਨੇ ਇਹਨੂੰ 2 ਤੇ ਵੰਡਿਆ ਤਾਂ ਇੱਥੇ ਕਿੰਨਾ ਆ ਗਿਆ? 24। ਇਹ ਆ ਗਿਆ ਭਾਜ, ਇੱਥੇ ਆ ਗਿਆ 2, ਇਹ ਆ ਗਿਆ ਅਭਾਜ। ਇਹਨੂੰ ਹੁਣ ਕਿਸੇ ਤੇ ਨਹੀਂ ਆਪਾਂ ਵੰਡ ਸਕਦੇ, ਇਹ ਅਭਾਜ ਸੰਖਿਆ ਆ ਗਈ। ਪਰ ਉਹ ਭਾਜ ਸੰਖਿਆ ਹੈਗੀ, ਉਹਨੂੰ ਆਪਾਂ ਦੁਬਾਰੇ ਫੇਰ ਆਪਾਂ ਉਹਦਾ ਬਣਾ ਲਾਂਗੇ। 2, 12, ਇਹ ਵੀ ਭਾਜ ਆ ਗਈ, ਇਹ ਅਭਾਜ ਆ ਗਈ। ਅੱਗੇ 2, 6, ਭਾਜ, 2, 3, 5। ਆਪਣੇ ਕੋਲ ਜਦੋਂ ਤੱਕ ਐਂਡ ਤੱਕ ਅਭਾਜ ਸੰਖਿਆ ਨਹੀਂ ਆ ਜਾਂਦੀ, ਉਦੋਂ ਤੱਕ ਆਪਾਂ ਨੇ ਇਹਨੂੰ ਵੰਡਦੇ ਰਹਿਣਾ ਹੈਗਾ। ਐਦਾਂ ਹੀ ਆਪਣਾ ਜਿਹੜਾ ਪ੍ਰੋਸੈਸ ਹੈਗਾ, ਦਰਖਤ ਵਾਲਾ ਪ੍ਰੋਸੈਸ ਹੈ, ਉਹ ਚੱਲਦਾ ਰਹਿਣਾ ਹੈਗਾ। ਹੁਣ ਇਹਦੇ ਵਿੱਚ ਜਿਹੜਾ 48 ਹੈ, 48 ਦੇ ਗੁਣਨਖੰਡ ਕਿਹੜੇ ਆ ਗਏ? 2, 1, ਆ, ਇਹ ਸਾਰੇ ਜਿਹੜੇ ਇਹਦੇ ਗੁਣਨਖੰਡ ਆ ਗਏ। ਆਪਾਂ ਇਹਨੂੰ ਇੱਥੇ ਇੱਦਾਂ ਲਿਖ ਸਕਦੇ ਹਾਂ। ਇਹ ਤੋਂ ਤੁਹਾਨੂੰ ਪਤਾ ਲੱਗ ਰਿਹਾ ਹੋਣਾ ਵਾ ਵੀ ਜਦੋਂ 2, 2, 2 ਨੂੰ ਉਹਨਾਂ ਨੂੰ ਗੁਣਾ ਕਰਕੇ ਹੀ ਇੰਨਾ ਬਣਦਾ ਹੈਗਾ, ਤਾਂ ਇਹ ਇਹਦੇ ਗੁਣਨਖੰਡ ਆ। ਇਸ ਤੋਂ ਬਾਅਦ ਆਪਣੇ ਕੋਲੇ ਹੈਗੀ ਹੈ ਕਿ ਭਾਗ ਵਿਧੀ, ਜਿਹੜੀ ਕਿ ਜ਼ਿਆਦਾ ਪ੍ਰਚਲਿਤ ਹੈ। ਇਹਨੂੰ ਆਪਾਂ ਇੱਦਾਂ ਦੇਖਾਂਗੇ, ਜਿਹੜਾ ਆਪਾਂ ਵੰਡ ਕੇ ਉੱਪਰ ਲਿਖ ਦਿੰਦੇ ਆ, ਉਹਨੂੰ ਆਪਾਂ ਨੀਚੇ ਲਿਖਾਂਗੇ। ਆਪਾਂ ਇਹਨੂੰ 2 ਤੇ ਵੰਡਿਆ ਤਾਂ ਆਪਾਂ ਪਹਿਲਾਂ ਉੱਪਰ ਲਿਖ ਦਿੰਦੇ ਹਾਂ, ਆਮ ਸਵਾਲ ਕਰਦੇ ਹਾਂ। ਹੁਣ ਆਪਾਂ ਨੇ ਉਹ ਉੱਤਰ ਨੀਚੇ ਰੱਖਣਾ ਹੈਗਾ, ਬਾਕੀ ਜਿਹੜੀ ਪ੍ਰੋਸੈਸ ਆ ਉਹ ਦਿਮਾਗ 'ਚ ਰੱਖਣਾ ਹੈਗਾ। ਦੇਖੋ, ਇਹ ਵੀ ਸੇਮ ਆ ਗਈ, ਇਹ ਆ ਗਏ ਗੁਣਨਖੰਡ ਦੇ ਵਿੱਚ। ਉਨੇ ਹੀ ਇਹਦੇ ਵਿੱਚ ਜਿਹੜੀ ਚੀਜ਼ ਇਹਦੇ ਵਿੱਚ ਆਈ ਹੈ, ਉਹੀ ਚੀਜ਼ ਇਹਦੇ ਵਿੱਚ ਆਈ ਹੈ, ਸਿਰਫ ਤੇ ਸਿਰਫ ਇੱਕ ਵਿਧੀ ਦਾ ਫਰਕ ਹੈ। ਇਹਨੂੰ ਆਪਾਂ ਕਹਾਂਗੇ ਦਰਖਤ ਵਿਧੀ, ਇਹਨੂੰ ਆਪਾਂ ਕਹਾਂਗੇ ਭਾਗ ਵਿਧੀ। ਧੰਨਵਾਦ।